ਅੱਜ ਬੜਾ ਖੁਸ਼ੀ ਦਾ ਦਿਨ ਹੈ। C Y S S ਨੇ ਜਿਹੜੇ ਅੱਜ ਆਮ ਆਦਮੀ ਪਾਰਟੀ ਦਾ ਇੱਕ ਵਿੰਗ ਹੈ, ਬਾਬਾ ਬੰਦਾ ਸਿੰਘ ਬਹਾਦਰ ਕਾਲਜ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਅਸੀਂ ਆਪਣੇ ਪ੍ਰਧਾਨ, ਚੇਅਰਮੈਨ, ਵਾਈਸ ਪ੍ਰਧਾਨ ਲਾਏ ਨੇ ਔਰ ਤੁਸੀਂ ਨੌਜਵਾਨਾਂ ਤੋਂ ਉਤਸ਼ਾਹ ਦੇਖ ਰਹੇ ਹੋ। ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਆ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਵਿੰਗ ਹੈ, ਉਹਨੂੰ ਜੁਆਇਨ ਕੀਤਾ। ਮੈਂ ਸਾਰੇ ਨੌਜਵਾਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਨ੍ਹਾਂ ਨੇ ਪੰਜਾਹ ਪਰਸੈਂਟ ਐਮਐਲਏ ਪੈਂਤੀ ਸਾਲ ਤੋਂ ਘੱਟ ਉਮਰ ਦੇ ਬਣਾਏ ਨੇ ਔਰ ਨੌਜਵਾਨਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਆਓ ਆਮ ਆਦਮੀ ਪਾਰਟੀ ਦੇ ਵਿੱਚ। ਸਭ ਤੋਂ ਵਧੀਆ ਭਵਿੱਖ ਜਿਹੜਾ ਹੈਗਾ ਰਾਜਨੀਤੀ 'ਚ, ਉਹ ਆਮ ਆਦਮੀ ਪਾਰਟੀ ਦੇ ਵਿੱਚ ਹੈ। ਜਿਵੇਂ ਪੰਜਾਹ ਐਮਐਲਏ ਬਣਾਇਆ, ਕੱਲ੍ਹ ਨੂੰ ਤੁਹਾਡੀ ਵੀ ਵਾਰੀ ਆਉਣੀ ਹੈ, ਤੁਹਾਡੇ ਵਿੱਚੋਂ ਵੀ ਐਮਐਲਏ ਚੁਣੇ ਜਾਣੇ ਨੇ। ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਨਰੋਏ ਸਮਾਜ ਦੀ ਸਿਰਜਣਾ ਕਰੀਏ, ਆਪਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਲੈ ਕੇ ਜਾਈਏ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜੋ ਸੁਪਨਾ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਉਹ ਰੰਗਲਾ ਪੰਜਾਬ ਤਾਂ ਬਣ ਸਕਦਾ ਹੈ ਜਿਹੜੇ ਨੌਜਵਾਨ ਹੈ ਇਹ ਸਾਡੇ ਪਾਰਟੀ ਨਾਲ ਜੁੜਨਗੇ, ਇਹ ਲੋਕਾਂ ਨੂੰ ਚੰਗੇ ਕੰਮਾਂ ਲਈ ਪ੍ਰੇਰਨਗੇ ਔਰ ਇਹ ਆਪ ਚੰਗੇ ਕੰਮ ਕਰਨਗੇ। ਜਿਹੜੇ ਨਸ਼ੇ ਕਰਦੇ ਆ, ਉਹਨਾਂ ਨੂੰ ਅਸੀਂ ਡੰਡਾ ਲੈ ਕੇ ਭਜਾਵਾਂਗੇ, ਪੰਜਾਬ ਨੂੰ ਪੂਰਾ ਪੰਜਾਬ ਬਣਾਵਾਂਗੇ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਮ ਆਦਮੀ ਪਾਰਟੀ ਵੱਲੋਂ C Y S S ਦੇ ਕਾਲਜਾਂ ਤੇ ਪ੍ਰਧਾਨ ਲਾਏ ਨੇ ਤੇ ਇਹ ਸਰਦਾਰ ਲਖਵੀਰ ਸਿੰਘ ਰਾਏ ਜੀ ਐਮਐਲਏ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਤੇ ਗੁਰਪ੍ਰੀਤ ਸਿੰਘ ਜੀਪੀ ਬਾਈ ਦੀ ਅਗਵਾਈ ਵਿੱਚ ਇਹ ਸਟੂਡੈਂਟ ਵਿੰਗ ਅਨਾਉਂਸ ਕੀਤਾ, ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦਾ ਪ੍ਰਧਾਨ ਗਗਨਦੀਪ ਸਿੰਘ ਤੇ ਵਾਈਸ ਪ੍ਰਧਾਨ ਜੱਸਾ ਭਾਦਲਾ, ਚੇਅਰਮੈਨ ਜੋਬਨ ਤੇ ਵਾਈਸ ਚੇਅਰਮੈਨ ਆਕਾਸ਼ ਔਜਲਾ, ਸੈਕਟਰੀ ਪ੍ਰਿੰਸ ਤੇ ਉਹਦੇ ਵਿੱਚ ਨਾਲ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਪ੍ਰੈਜ਼ੀਡੈਂਟ ਕਮਲ ਬਾਵਾ ਜੀ, ਵਾਈਸ ਪ੍ਰਧਾਨ ਅਰਸ਼ ਹਰਵਾਰਾ ਜੀ, ਚੇਅਰਮੈਨ ਲਵਪ੍ਰੀਤ ਸਿੰਘ ਜੀ ਤੇ ਆਲ ਕਾਲਜਾਂ ਦੇ ਪ੍ਰਧਾਨ ਦੀਪਿੰਦਰ ਟਵਾਣਾ ਜੀ, ਵਾਈਸ ਪ੍ਰਧਾਨ ਪ੍ਰੀਤ ਚੋਪੜਾ ਜੀ, ਚੇਅਰਮੈਨ ਸ਼ਗਨਪ੍ਰੀਤ ਸਿੰਘ ਤੇ ਮੈਂ ਐਮਜੀ ਕਾਲਜ ਦਾ ਸੈਕਟਰੀ ਗੁਰਸੇਵਕ ਸਿੰਘ ਲਾਏ ਗਏ ਨੇ। ਤੇ ਮੈਂ ਯੂਥ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਆਉਣ ਵਾਲਾ ਸਮਾਂ ਜਿਹੜਾ ਭਵਿੱਖ ਆ ਸਾਡੇ ਯੂਥ ਦਾ ਹੀ ਹੈ ਤੇ ਆਪਾਂ ਸਾਰੇ ਤਕੜੇ ਹੋ ਕੇ ਲੜਾਈ ਲੜੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਫਿਰ ਤੋਂ ਰਿਪੀਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।